ਅਸੀਂ ਨਹੀਂ ਚਾਹੁੰਦੇ ਵੀ ਅਸੀਂ ਤੁਹਾਨੂੰ ਖਾਮ ਖਾਈ ਤੁਹਾਨੂੰ ਅੰਦਰ ਦੇ ਕੇ ਆਈਏ। ਤੁਹਾਡੇ ਭਲੇ ਦੀ ਗੱਲ ਆ, ਪਬਲਿਕ ਇੱਕ ਮੱਚੀ ਪਈ ਹਾਹਾਕਾਰ। ਇਹ ਬੰਦੇ ਯਾਰ ਜਿਹਦੀ ਕੇਬਲ ਵੱਢ ਲੈਂਦੇ, ਉਹਦਾ ਮਤਲਬ ਉਸ ਬੰਦੇ ਦਾ ਨਰਕ ਵੱਜ ਜਾਂਦਾ ਤੇ ਉਹ ਆ ਕੇ ਕਿਸੇ ਨਾ ਕਿਸੇ ਰੂਪ 'ਚ ਤੁਹਾਡੇ ਕੋਲ ਆ ਕੇ ਦੇ ਜਾਂਦੇ ਆ। ਤੁਹਾਡੇ ਭੈਣ ਭਰਾ ਨੇ, ਮੈਂ ਇੱਕ ਸ਼ਬਦ ਹੁੰਦਾ ਸਾਰਾ ਦਿਨ ਜਿਹੜਾ ਸਕ੍ਰੈਪ ਦਾ ਮਾਲ ਲੈਂਦੇ ਆ। ਅਸੀਂ ਤੁਹਾਡੇ ਭਲੇ ਦੀ ਇੱਕ ਗੱਲ ਰੱਖੀ ਹੈ ਵੀ ਤੁਸੀਂ ਇੱਕ ਰਜਿਸਟਰ ਰੱਖ ਲਓ, ਜਿਹੜਾ ਬੰਦਾ ਆਉਂਦਾ ਵੀ ਸਕ੍ਰੈਪ ਦੇਣੀ ਆ, ਹਾਂ ਤੋਲ ਤੋਲ ਕਿੰਨੇ ਪੈਸੇ ਆ, ਆ ਲੈ ਲੈ, ਇੱਥੇ ਤੇਰਾ ਆਧਾਰ ਕਾਰਡ ਦੇ, ਉਹਦੇ ਵਿੱਚ ਤੁਸੀਂ ਲਿਖ ਦਿਓ ਆਧਾਰ ਕਾਰਡ ਨੰਬਰ ਲਿਖ ਦਿਓ, ਤੇ ਤੁਹਾਨੂੰ ਉਸ ਵੇਲੇ ਪ੍ਰਿੰਟ ਨਹੀਂ ਨਾ ਆਉਂਦਾ ਕਈ ਵਾਰਾਂ ਦਾ ਵੀ ਮੈਂ ਕਿੱਥੋਂ ਕਾਪੀ ਕਢਾ ਕੇ ਲਿਆਵਾਂ, ਤੁਹਾਡੇ ਫੋਨ ਤੇ WhatsApp ਕਰ ਦੂਗਾ। ਉਹਦੇ 'ਚ ਤੁਸੀਂ ਲਿਖ ਦਿਓ ਵੀ ਫਲਾਣਾ ਸਿੰਘ ਆਧਾਰ ਕਾਰਡ ਦੇ ਉੱਤੇ ਜਿਹੜਾ ਨਾਮ ਲਿਖਿਆ ਹੋਇਆ ਵੀ ਜੱਗਰ ਸਿੰਘ ਪੁੱਤਰ ਮੱਘਰ ਸਿੰਘ ਵਾਸੀ ਰੁੜਕਾ, ਇਹਦਾ ਆਧਾਰ ਕਾਰਡ ਨੰਬਰ ਆ, ਸਮਝ ਗਿਆ? ਇੱਕ ਲਾਈਨ ਲਿਖਣੀ, ਉਹਦੇ ਨਾਲ ਅਸੀਂ ਤੁਹਾਨੂੰ ਚੈੱਕ ਕਰ ਦੂਗਾ ਜੀ ਮੈਨੂੰ ਤਾਂ ਜੱਗਰ ਸਿੰਘ 40 ਕਿਲੋ ਤਾਂਬਾ ਦੇ ਕੇ ਗਿਆ, ਕਿਹੜੀ ਤਰੀਕ ਨੂੰ ਦੀ ਡੇਟ ਪਾ। ਉਹਦਾ ਜਦੋਂ ਤੁਸੀਂ ਆਹ ਪੇਜ ਲਾ ਲਿਆ, ਉਹਦੇ ਅੱਜ ਦੀ ਡੇਟ ਆ ਗਈ, 30 ਤਰੀਕ ਅੱਜ ਆ ਗਈ।
ਮੋਬਾਈਲ ਨੰਬਰ।
ਅੱਜ ਤੁਹਾਡੇ ਕੋਲ 5 ਬੰਦੇ ਦੇ ਕੇ ਅੱਗੇ ਲੀਕ ਮਾਰ ਦੋ ਕਿ ਅਗਲੀ ਡੇਟ ਆ ਗਈ। ਮਤਲਬ ਉਹਦੇ ਨਾਲ ਸੇਫਟੀ ਇਹ ਆ, ਸਾਡੇ ਕੋਲੋਂ ਸਾਡਾ ਕੰਟਰੋਲ ਹੋ ਜਾਊਗਾ, ਤੁਸੀਂ ਸੇਫ ਹੋ।
ਬਿਲਕੁਲ ਸਹੀ।
ਠੀਕ ਹੈ? ਅਸੀਂ ਮਤਲਬ ਕਿਸੇ ਨੇ ਤੁਹਾਡੇ ਨਾਲ ਗਲਤ ਉਂਗਲ ਕਰਤੀ, ਸੁਣਨੀ ਨਹੀਂ ਹੈਗੀ, ਫੜ ਕੇ ਤੁਹਾਨੂੰ ਅੰਦਰ ਦੇ ਦਾਂਗੇ। ਅਸੀਂ ਚਾਹੁੰਦੇ ਵੀ ਨਜਾਇਜ਼ ਬੰਦਾ ਕੋਈ ਅੰਦਰ ਬੈਠੇ।
ਕਿਉਂਕਿ ਇਹ ਕੰਮ ਤਾਂ ਤੁਹਾਨੂੰ, ਤੁਹਾਡੇ ਕਿਹੜਾ ਮੂੰਹ ਤੇ ਉਹਦੇ ਲਿਖਿਆ ਵੀ ਤੁਸੀਂ ਉਹਨੂੰ ਇੱਕਦਮ ਪਰਖੀ ਲਾ ਕੇ ਦੇਖ ਲਓਗੇ ਵੀ ਇਹ ਚੋਰ ਆ ਕਿ ਸਾਧ ਆ। ਲੋੜਵੰਦ ਬੰਦਾ ਵੀ ਤਾਂ ਕਬਾੜ ਵੇਚਦਾ ਹੀ ਆ। ਠੀਕ ਹੈ, ਉਹ ਬੰਦਿਆਂ ਨੂੰ ਤੁਸੀਂ ਰੱਖਣਾ। ਤੁਹਾਡੇ ਕੋਲ ਫੇਰੀ ਵਾਲੇ ਵੀ ਆਉਂਦੇ ਹੋਣਗੇ, ਫੇਰੀ ਵਾਲੇ ਤੇ ਵੀ ਬੜਾ ਲੋਡ ਪਾਓ, ਫੇਰੀ ਵਾਲੇ ਪੱਕੇ ਬੰਦੇ ਹੁੰਦੇ, ਕਿਉਂਕਿ ਜਿਹੜੀ ਉਹ ਬਦਲ ਬਦਲ ਕੇ ਬੰਦੇ ਆਉਂਦੇ ਆ। ਹੁਣ ਜਿਵੇਂ ਤੂੰ ਆ ਗਿਆ ਮੇਰੇ ਕੋਲ ਲੈ ਕੇ, ਮੈਂ ਤੈਨੂੰ ਕਹਿੰਦਾ ਵੀ ਹਾਂ, ਤੂੰ ਤਾਂ ਤੇਰਾ ਨਾਂ ਕੀ, ਨਾਮ ਕਹਿੰਦਾ, ਬਾਪ ਦਾ ਨਾਮ, ਐਡਰੈਸ ਲਿਖਦਾ, ਉਹਦੇ ਕਹਿੰਦਾ ਆਧਾਰ ਕਾਰਡ ਲਿਖਦਾ, ਵੱਧ ਤੋਂ ਵੱਧ ਉਹਦਾ ਫੋਨ ਨੰਬਰ ਲਿਖ ਲਓ। ਬਸ ਇੰਨੀ ਪਛਾਣ ਸਾਨੂੰ ਵਾਧੂ ਆ। ਫਿਰ ਵੇਚ ਕੇ ਕੀ ਗਿਆ, ਇੱਕ ਲਾਈਨ 'ਚ ਪੂਰਾ ਕੁਝ ਲਿਖ ਲਓ, ਉਹਦੇ ਲਿਖਾ 30 ਕਿਲੋ ਤਾਂਬਾ ਜਾਂ 10 ਕਿਲੋ ਲੋਹੇ ਦੀ ਐਂਗਲ। ਠੀਕ ਹੈ,
ਵੇਰਵਾ ਪਾ ਦਿਓ।
ਵੇਰਵਾ ਪਾਓਗੇ, ਫਿਰ ਸਾਨੂੰ ਪਤਾ ਲੱਗੂ ਤੁਹਾਡੇ ਕੋਲ ਆਇਆ ਕੀ ਹੈ।
ਬਿਲਕੁਲ ਸਹੀ ਗੱਲ।
ਇੱਕ ਪਤਾ ਨਹੀਂ ਕੋਈ ਦੁਕਾਨਾਂ 'ਚ ਕੈਮਰੇ ਲੱਗੇ ਹੋਣਗੇ, ਕੈਮਰੇ ਲੱਗੇ, ਕੈਮਰੇ ਦਾ ਰਿਕਾਰਡ ਤੁਹਾਡੇ ਕੋਲ ਰਹਿਣਾ ਹੀ ਕੋਈ, ਉਹ ਤੇ ਰੋਡ ਨੂੰ ਅਸੀਂ ਚੈੱਕ ਕਰ। ਬਸ ਇਹ ਗੱਲ, ਇਹ 'ਚ ਤੁਹਾਨੂੰ ਦਿੱਕਤ ਨਹੀਂ ਆਉਂਦੀ?
ਨਹੀਂ, ਕੋਈ ਦਿੱਕਤ ਨਹੀਂ ਜੀ।
ਉਹਦੇ ਨਾਲ ਤੁਸੀਂ ਬਚੇ ਰਹੋਗੇ। ਠੀਕ ਹੈ, ਉਹ ਹਰ ਇੱਕ ਦੇ ਰਜਿਸਟਰ ਲਾ ਲਓ ਤੁਸੀਂ, ਇੱਕ ਮਤਲਬ ਐਡਾ ਕੁ ਰਜਿਸਟਰ ਤੁਸੀਂ ਲੈ ਲਓ ਕਿਤੇ ਵੀ ਮੋਟਾ, ਬਸ ਉਹਦੇ ਤੇ ਲੀਕਾਂ ਮਾਰ ਕੇ ਦੇਖ ਲੈਣਾ।
ਠੀਕ ਹੈ।
ਮਾੜੇ ਬੰਦੇ ਨੇ ਵੈਸੇ ਨਹੀਂ ਖੜਨਾ, ਜਦੋਂ ਤੁਸੀਂ ਇੰਨਾ ਕੁਝ ਉਹਨੂੰ ਪੁੱਛਿਆ ਨਾ ਵੀ ਆਧਾਰ ਕਾਰਡ ਨੰਬਰ, ਜਿਹੜਾ ਮਾੜਾ ਬੰਦਾ ਉਹਨੇ ਹੁਣੇ ਅੜ ਜਾਣਾ।
ਆਧਾਰ ਕਾਰਡ ਜ਼ਰੂਰ ਲਿਖੋ।
ਉਹਨੇ ਆਪੇ
ਆਧਾਰ ਕਾਰਡ। ਪੁਲਿਸ ਵੱਲੋਂ ਮੈਂ ਕਰੀਬ ਪਿਛਲੇ 4 ਮਹੀਨਿਆਂ ਤੋਂ ਮੇਰੀ ਇੱਥੇ ਪੋਸਟਿੰਗ ਹੋਈ ਹੈ, ਤੇ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਅਸੀਂ ਚੋਰ ਫੜ ਕੇ ਅਸੀਂ ਜੇਲ੍ਹ ਦੇ ਵਿੱਚ ਡੱਕੇ ਆ। ਲੁਟੇਰੇ ਜਿਹੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਇਸੇ ਦੇ ਲੜੀ ਦੇ ਵਿੱਚ ਹੀ ਜਿਹੜਾ ਮੋਟਰਾਂ ਦੇ ਉੱਤੇ ਜਾ ਕੇ ਨੁਕਸਾਨ ਕਰਦੇ ਆ, ਜ਼ਿਮੀਂਦਾਰਾਂ ਦੀਆਂ ਟਰਾਂਸਫਾਰਮਰ ਦੀਆਂ ਜਿਹੜੀਆਂ ਕੋਇਲਾਂ ਕੱਢ ਲਈਆਂ ਤੇ ਜਾਂ ਤਾਰਾਂ ਜਿਹੜੀਆਂ ਤੋੜ ਕੇ ਤੇ ਉਹਨੂੰ ਅੱਗੇ ਕਬਾੜੀਆਂ ਨੂੰ ਵੇਚਦੇ ਆ। ਉਹ ਸਾਰੇ ਕਬਾੜੀਆਂ ਨੂੰ ਅਸੀਂ ਬੁਲਾ ਕੇ, ਜਿਹੜਾ ਇਸ ਇਲਾਕੇ ਦੇ ਸਾਰੇ ਕਬਾੜੀਆਂ ਨੂੰ ਬੁਲਾ ਕੇ ਇੱਕ ਹਦਾਇਤ ਕੀਤੀ ਹੈ ਕਿ ਕੋਈ ਵੀ ਤੁਹਾਨੂੰ ਮਾਲ ਦੇਣ ਵਾਸਤੇ ਆਉਂਦਾ, ਸਕ੍ਰੈਪ ਵੇਚਣ ਆਉਂਦਾ, ਤਾਂ ਉਹਦਾ ਤੁਸੀਂ ਇੱਕ ਰਜਿਸਟਰ ਲਾ ਕੇ ਉਹਦਾ ਰਿਕਾਰਡ ਮੇਨਟੇਨ ਕਰੋਗੇ, ਉਹਦੇ ਵਿੱਚ ਉਹਦਾ ਪ੍ਰੂਫ ਲਾਓਗੇ, ਬਤੌਰ ਆਧਾਰ ਕਾਰਡ ਦੀ ਇੱਕ ਕਾਪੀ ਰੱਖਣੀ ਹੈ ਵੀ ਕਿਹੜਾ ਆਦਮੀ ਕਿੰਨਾ ਮਾਲ ਸਾਨੂੰ ਦੇ ਕੇ ਗਿਆ ਤੇ ਕਿਹੜੀ ਡੇਟ ਨੂੰ ਦੇ ਕੇ ਗਿਆ ਸੀ, ਤਾਂ ਜੋ ਕਿ ਸਾਨੂੰ ਚੈੱਕ ਹੁੰਦਾ ਰਹੇ ਵੀ ਕਿਹੜਾ ਬੰਦਾ ਇਹਨਾਂ ਕੋਲ ਆ ਕੇ ਮਾਲ ਵੇਚਦਾ, ਤੇ ਉਹਨੂੰ ਅਸੀਂ ਸਮੇਂ-ਸਮੇਂ ਸਿਰ ਚੈੱਕ ਵੀ ਕਰਾਂਗੇ।